ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਇਹਨਾਂ ਨੂੰ ਕਰਾਂ। ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ 2 ਮਿੰਟ ਦੇ ਦਿਓ। ਤੇ ਮੈਂ ਬੇਨਤੀ, ਮੈਂ ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਗਏ ਮੈਂ ਨਹੀਂ ਉੱਠਣਾ।
ਰਾਣਾ ਜੀ,
ਜੇ ਤੁਸੀਂ ਬੋਲਣ ਲੱਗ ਪਏ ਮੈਂ ਬਹਿ ਜਾਣਾ।
ਪਰ ਪਤਾ ਕੀ ਹੈ, ਮੇਰਾ ਮੁੱਦਾ ਤਾਂ ਸੀਆਈਐਸਐਫ ਤੇ ਚੱਲ ਰਿਹਾ ਨਾ, ਮੈਂ ਤਾਂ ਪਾਣੀਆਂ ਤੇ ਹੀ ਬੋਲ ਰਿਹਾ ਨਾ, ਹੈਨਾ?
ਮੇਰੀ ਗੱਲ ਰੱਖ ਲਓ। ਮੈਂ ਕਿਹਾ ਬਿਲਕੁਲ ਠੀਕ ਹੈ।
ਠੀਕ ਹੈ।
ਇੱਕ ਮਿੰਟ, ਇੱਕ ਮਿੰਟ,
ਮੈਂ ਤਾਂ ਪਾਣੀ ਤੇ ਬੋਲ ਰਿਹਾ, ਸੀਆਈਐਸਐਫ ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ, ਆਹ ਡੈਮ ਹੈ, ਆਹ ਅਸੀਂ ਬਾਰਡਰ ਸਟੇਟ ਆ, ਸਾਨੂੰ ਕੰਪਨਸੇਟ ਕਰੋ। ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ, ਮੈਨੂੰ ਬੋਲ ਲੈਣ ਦੇ।
ਨਹੀਂ ਨਹੀਂ ਸਰ, ਤੁਸੀਂ ਹੈ।
ਮੈਂ ਸੱਚ ਬੋਲ, ਮੈਂ ਸੱਚ, ਮੈਂ ਨਹੀਂ ਜਿੱਤ ਸਕਦਾ।
ਰਾਣਾ ਜੀ, ਰਾਣਾ ਜੀ,
ਲਓ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ ਗਈ।
ਨਹੀਂ ਨਹੀਂ,
ਰਾਣਾ ਜੀ,
ਮੈਂ ਮੰਨ ਗਿਆ। ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ। ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਆਪਣਾ ਹੱਕ ਲਓ ਪੰਜਾਬ ਦਾ। ਪੰਜਾਬ ਦਾ ਕੀ ਹੱਕ ਆ? 540 ਕਿਲੋਮੀਟਰ ਬਾਰਡਰ ਸਾਡਾ। ਇਹ ਮੈਂ 2009 ਚ ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ, ਮੈਂ ਹਾਰ ਗਿਆ, ਮੈਂ ਫਿਰ ਉਹ ਤੋਂ ਬਾਅਦ ਇੰਟਰਸਟ ਨਹੀਂ ਲਿਆ, ਮੈਂ ਮੰਨਦਾ। ਲੇਕਿਨ ਮੈਂ ਇੱਕ ਮੈਮੋਰੈਂਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਆ ਸਾਡੇ ਜਿੰਨੇ, ਕੀ ਅਸੀਂ ਬਾਰਡਰ ਤੇ ਨਹੀਂ? ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਇੱਕ, ਸਾਡੇ ਤੇ ਰਾਕਟ ਵੀ ਡਿੱਗਿਆ। ਸੋ ਲੜਾਈ ਲੜੀ ਆ ਫਾਇਦਾ ਨਹੀਂ। ਪਰ ਦੇਖੋ, ਸੀਐਲਓਪੀ ਵੀ ਸਾਡੇ ਕੁਛ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਿਹਾ ਥੋੜਾ ਜਿਹਾ ਜਤਾਓ ਤੇ ਆਪਾਂ ਕੰਮ ਚਲਾਈਏ, ਲੋਕ ਆਪਾਂ ਨੂੰ ਮਾੜਾ
ਠੀਕ, thank you,
Thank you sir.
ਤੇ ਲੜਾਈ ਪੰਜਾਬ ਦੀ ਲੜਨ ਦਾ ਵਾਅਦਾ ਵੀ ਕਰਿਓ।
thank you, thank you ਜੀ।
ਦੇਖੋ ਦੇਖੋ, ਤਜਰਬਾ ਤਜਰਬਾ ਹੀ ਹੁੰਦਾ।
ਮੁੱਖ ਮੰਤਰੀ ਸਾਹਿਬ,
ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ। ਆਹ ਗੱਲਾਂ ਕਰਨੀਆਂ ਚਾਹੀਦੀਆਂ ਆਪੋਜੀਸ਼ਨ ਨੂੰ, ਗੱਲਾਂ ਇਹ ਨਹੀਂ ਕਰਨੀਆਂ ਚਾਹੀਦੀਆਂ ਜੀ ਮੇਰੀ ਦਾੜ੍ਹੀ ਵਾਸਤੇ ਤੈਂ ਕਹਿਤਾ ਜੀ ਆਹ ਇਹ ਗੱਲਾਂ ਪਹਿਲਾਂ ਵੀ ਤੁਸੀਂ ਕਹਿ ਕਰ ਹਟੇ ਹੋ। ਇਹ ਨਹੀਂ ਬਣਨਾ ਸਾਰੇ ਮੁੱਦਾ ਤੁਹਾਡਾ ਧਰਮ ਦਾ। ਤੁਸੀਂ ਕੋਸ਼ਿਸ਼ ਕਰ ਰਹੇ ਹੋ, ਨਹੀਂ ਮੈਂ ਤੁਹਾਡੀ ਐਫਰਟ ਦੀ ਬਹੁਤ ਦਾਦ ਦਿੰਨਾ, ਪਰ ਇਹ ਮੁੱਦਾ ਬਣਨਾ ਨਹੀਂ ਪੰਜਾਬ 'ਚ। ਪੰਜਾਬ ਦੀ ਧਰਤੀ ਜਰਖੇਜ਼ ਹੈ, ਪੰਜਾਬ ਦੀ ਧਰਤੀ ਬਚਾਊ ਹੈ, ਜੋ ਮਰਜ਼ੀ ਬੀਜ ਬੀਜ ਦੋ ਇੱਥੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਬਾਜਵਾ ਸਾਹਿਬ ਇੱਥੇ ਉੱਗਦਾ ਨਹੀਂ।
Let him complete, ਤੁਸੀਂ ਬਾਅਦ ਕਰ ਲਿਓ।
ਸੋ ਇਹ ਕਿਰਪਾ ਕਰਕੇ ਨਫ਼ਰਤ ਦੀਆਂ ਗੱਲਾਂ ਨਾ ਕਰੋ, ਨਫ਼ਰਤ ਦੀਆਂ ਗੱਲਾਂ ਨਾ ਕਰੋ।
Let him complete,
ਇਹ ਅਸਲ 'ਚ ਨਾ ਪੰਗਾ ਪਤਾ ਕੀ ਹੈ ਜੀ, ਕੌਣ ਪਤਾ ਕੀ ਹੈ, ਪਤਾ ਕਿ ਪੀਪੀਐਸ ਦਾ ਮੈਨੂੰ ਪਤਾ ਹੈ, ਹੈਲੀਕਾਪਟਰ ਸਾਡਾ ਪੀਪੀਐਸ ਹੀ ਉਤਰਦਾ।
ਬੋਲਣ ਦਿਓ ਉਹਨਾਂ ਨੂੰ।
ਗਰਾਊਂਡ ਹੈ ਨਾ ਉਹ 'ਚ, ਗਰਾਊਂਡ ਹੈ ਉਹ 'ਚ, ਉੱਥੇ ਵੀ ਲਾਉਣੇ ਜੀ। ਸੰਗਰੂਰ ਵੀ ਉਤਰਦਾ ਜੀ, ਸੰਗਰੂਰ ਉਤਰਦਾ, ਮਾਨਸਾ ਉਤਰਦਾ, ਬਠਿੰਡੇ ਉਤਰਦਾ, ਤੁਸੀਂ ਜਿੱਥੇ ਨਹੀਂ ਵੀ ਗਏ ਉੱਥੇ ਵੀ ਉਤਰਦਾ। ਇੱਕ ਮੇਰੀ ਗੱਲ ਸੁਣੋ, ਅਸਲ 'ਚ ਨਾ, ਅਸਲ 'ਚ ਕੀ ਹੈ ਨਾ, ਅਸਲ 'ਚ ਸਰ,
ਬਾਜਵਾ ਜੀ ਬੈਠੋ, ਤੁਸੀਂ ਬੈਠੋ, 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 ਬੈਠੋ ਨਾ।
ਸਰ
Let him complete, let him complete.
ਤੁਸੀਂ ਚੇਅਰ ਐਡਰੈਸ ਕਰੋ ਜੀ।
ਜੀ ਜੀ, ਚਲੋ ਚਲੋ ਬੈਠੋ, ਚਲੋ ਬੈਠੋ ਬੈਠੋ, ਸ਼ਾਬਾਸ਼, ਬਹੁਤ ਵਧੀਆ।
ਜੀ ਮੁੱਖ ਮੰਤਰੀ ਸਾਹਿਬ, ਤੁਸੀਂ ਕੰਟੀਨਿਊ ਕਰੋ ਜੀ। ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ। ਜੀ ਪਲੀਜ਼ ਬਾਜਵਾ ਜੀ, ਤੁਸੀਂ ਬੈਠੋ।
ਚਲੋ ਤੁਸੀਂ ਵਧੀਆ ਡਰਾਮੇ ਕਰ ਲੈਂਦੇ ਹੋਵੋਗੇ ਫਿਰ।
Let him complete. ਤੁਹਾਡੇ ਕੋਲ ਮਿਲ ਜੂਗਾ ਜੀ ਸਾਰਾ ਕੁਝ।
ਤੋ 60 ਸਾਲ ਡਰਾਮਾ ਤੁਸੀਂ ਕੀਤਾ ਪਹਿਲਾਂ ਦੇਸ਼ 'ਚ, ਦੇਸ਼ 'ਚ ਪਹਿਲਾਂ ਡਰਾਮਾ ਕਿਹਨੇ ਕੀਤਾ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਬਿਠਾਓ ਜੀ, ਬਿਠਾਓ।
ਬਾਜਵਾ ਸਾਹਿਬ,
ਅਸਲ 'ਚ ਕੀ ਹੈ ਨਾ ਜੀ, ਆਹ ਕੁਰਸੀ ਜਰੀ ਨਹੀਂ ਜਾਂਦੀ ਜੀ, ਆਹ ਕੁਰਸੀ।
ਬਾਜਵਾ ਸਾਹਿਬ ਬੈਠੋ।
ਸਪੀਕਰ ਸਾਹਿਬ, ਆਓ ਉਸ ਨੂੰ ਆਰਡਰ 'ਚ ਲੈ ਕੇ ਆਓ, ਆਓ ਉਸ ਨੂੰ ਆਰਡਰ 'ਚ ਲੈ ਕੇ ਆਓ, ਆਰਡਰ 'ਚ ਲੈ ਕੇ ਆਓ ਸਰ।
ਬਾਜਵਾ ਸਾਹਿਬ, ਸਾਡੇ ਕੋਲੇ 3 ਦਿਨ ਨੇ। ਬਾਜਵਾ ਸਾਹਿਬ ਪਲੀਜ਼ ਬੈਠੋ, ਬੈਠੋ, ਬੈਠੋ ਜੀ। ਰਾਣਾ ਜੀ।
ਜਿਹੜਾ ਰੱਖਿਆ ਸਿਕਿਉਰਿਟੀ ਆਫ ਡੈਮ, CISF, ਠੀਕ ਹੈ ਨਾ ਜੀ?
ਜੀ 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 ਜੀ।
ਆਪਾਂ ਆਪਰੇਸ਼ਨ ਨਹੀਂ ਕਰ ਰਹੇ, ਪੰਜਾਬ ਦੀ ਜਨਤਾ ਦੇਖ ਰਹੀ ਆ, ਆਪਾਂ ਪੋਸਟਮਾਰਟਮ ਕਰ ਰਹੇ ਹਾਂ ਔਰ ਪੋਸਟਮਾਰਟਮ will not help. ਅੱਜ ਜਿਹੜੇ ਹਾਲਾਤ ਨੇ ਉਹਨਾਂ ਤੇ ਗੱਲ ਹੋਣੀ ਚਾਹੀਦੀ ਆ। ਤੇ ਮੈਂ ਬੇਨਤੀ, ਮੈਂ ਸੀਐਮ ਸਾਹਿਬ, ਸੀਐਮ ਸਾਹਿਬ, ਸੀਐਮ ਸਾਹਿਬ, ਦੇਖੋ ਹੁਣ ਮੈਨੂੰ ਬੋਲ ਲੈਣ ਦਿਓ। ਤੁਸੀਂ ਦੇਖੋ, ਜਦੋਂ ਤੁਸੀਂ ਉੱਠ ਗਏ ਮੈਂ ਨਹੀਂ ਉੱਠਣਾ।
ਤਾਂ ਰਾਣਾ ਜੀ
ਜੇ ਤੁਸੀਂ ਬੋਲਣ ਲੱਗ ਪਏ ਮੈਂ ਬਹਿ ਜਾਣਾ।
ਪਰ ਪਤਾ ਕੀ ਹੈ, ਮੇਰਾ ਮੁੱਦਾ ਤਾਂ CISF ਤੇ ਚੱਲ ਰਿਹਾ ਨਾ, ਮੈਂ ਤਾਂ ਪਾਣੀਆਂ ਤੇ ਹੀ ਬੋਲ ਰਿਹਾ ਨਾ, ਹੈਨਾ?
ਮੇਰੀ ਗੱਲ ਰੱਖ ਮੈਂ ਕਿਹਾ ਬਿਲਕੁਲ ਠੀਕ ਹੈ।
ਠੀਕ ਹੈ।
ਇੱਕ ਮਿੰਟ, ਇੱਕ ਮਿੰਟ,
ਮੈਂ ਤਾਂ ਪਾਣੀ ਤੇ ਬੋਲ ਰਿਹਾ, CISF ਬਾਰੇ ਦੱਸ ਰਿਹਾ ਕਿ ਇੰਨੇ ਪੈਸੇ ਮੰਗਦੇ ਆ, ਆਹ ਡੈਮ ਹੈ, ਆਹ ਅਸੀਂ ਬਾਰਡਰ ਸਟੇਟ ਆ, ਸਾਨੂੰ ਕੰਪਨਸੇਟ ਕਰੋ।
ਮੈਂ
ਮੈਂ ਤਾਂ ਕੇਂਦਰ ਸਰਕਾਰ ਨੂੰ ਕਹਿ ਕੇ ਆਇਆ।
ਦੇਖੋ, ਮੈਂ ਗੱਲੀ ਬਾਤੀ ਤੁਹਾਡੇ ਨਾਲ ਨਹੀਂ ਜਿੱਤ ਸਕਦਾ, ਮੈਨੂੰ ਬੋਲ ਰਹੇ, ਮੈਂ ਸੱਚ ਬੋਲ,
ਨਹੀਂ ਨਹੀਂ ਸਰ, ਤੁਸੀਂ ਹੈ।
ਰਾਣਾ ਜੀ, ਰਾਣਾ ਜੀ,
ਮੈਂ ਸੱਚ, ਮੈਂ ਨਹੀਂ ਜਿੱਤ ਸਕਦਾ।
ਲਓ ਜੀ, ਪਹਿਲੀ ਮੰਨ ਗਈ ਕਾਂਗਰਸ ਦਾ ਵੀ ਜਿੱਤ ਗਈ।
ਨਹੀਂ ਨਹੀਂ, ਮੈਂ ਮੰਨ ਗਿਆ, ਮੈਂ ਮੰਨ ਗਿਆ।
ਰਾਣਾ ਜੀ
ਮੈਂ ਕੋਈ ਲੜਾਈ ਕਰਾਉਣ ਲਈ ਨਹੀਂ ਉੱਠਿਆ, ਮੈਂ ਮਾਹੌਲ ਠੀਕ ਕਰਨ ਲਈ ਉੱਠਿਆ।
ਜੀ।
ਇਹਨਾਂ ਨੇ
ਮੈਂ ਬੇਨਤੀ ਕਰਨੀ ਚਾਹੁੰਦਾ ਸੀਐਮ ਸਾਹਿਬ,
ਮੈਂ ਤਾਂ ਬਾਪੂ ਜੀ ਨੂੰ ਉਠਾਇਆ ਸੀਗਾ ਵੀ ਇਹਨਾਂ ਨੂੰ ਚੁੱਪ ਕਰਾਉਣਗੇ, ਹੁਣ ਬਾਪੂ ਨੂੰ ਕੌਣ ਚੁੱਪ ਕਰਾਊ?
ਇਹਨਾਂ ਨੂੰ ਕਰਾਂ। ਚਲੋ ਹੁਣ ਫਿਰ ਜੇ ਬਾਪੂ ਬੋਲ ਹੀ ਪਿਆ ਤਾਂ 2 ਮਿੰਟ ਦੇ ਦਿਓ। ਅੱਛਾ ਸਪੀਕਰ ਸਾਹਿਬ, ਆਪਾਂ ਪੋਸਟਮਾਰਟਮ ਕਰ ਰਹੇ ਹਾਂ, ਉਹ ਗੱਲਾਂ ਕਰ ਰਹੇ ਹਾਂ ਜਿਨ੍ਹਾਂ ਦੇ ਅੱਜ ਦੇ ਠੀਕ ਹੈ, ਸਾਨੂੰ ਲੜਾਈ ਪਾਣੀ ਦੀ ਲੜਨੀ ਚਾਹੀਦੀ, ਆਪਣੇ ਹਿੱਸੇ ਦੀ ਲੜਨੀ ਚਾਹੀਦੀ ਆ, ਚਾਹੇ ਕੋਰਟ 'ਚ ਹੋਵੇ, ਚਾਹੇ ਜਿਸ ਲੈਵਲ ਤੇ ਵੀ ਜਾਵੇ, ਆਪਾਂ ਨੂੰ ਰਲ ਕੇ ਇਹ ਲੜਾਈ ਲੜਨੀ ਚਾਹੀਦੀ। ਅਸੀਂ ਰਲਾਂਗੇ ਤੁਹਾਡੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
Thank you, thank
ਔਰ ਇੱਕ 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 ਮਿੰਟ, ਦੇਖੋ ਗੱਲ ਆ ਕਿ CISF ਜਾਂ ਸੈਂਟਰਲ ਫੋਰਸਸ ਜਦੋਂ 50 ਕਿਲੋਮੀਟਰ 15 ਕਿਲੋਮੀਟਰ ਤੋਂ ਵਧਾ ਕੇ ਲਾਇਆ, ਉਦੋਂ ਸਰਕਾਰ ਸਾਡੀ ਸੀ, ਤਾਂ ਮੈਂ ਬੋਲਿਆ, ਮੈਂ ਕਿਹਾ ਬਈ ਤੁਹਾਤੋਂ 49 ਕਿਲੋਮੀਟਰ ਨਹੀਂ ਕੀਤੀ ਜਾਣੀ। ਔਰ ਵਧਾਈ ਦੇਣਾ ਚਾਹੁੰਦਾ ਸੀਐਮ ਸਾਹਿਬ ਨੂੰ ਵੀ ਤੁਹਾਡੇ ਥਰੂ ਇੰਡਸਟਰੀ ਮਿਨਿਸਟਰ ਸਾਹਿਬ, ਇੱਧਰ ਦੇਖਿਓ, ਇਹ WhatsApp ਰਹਿ ਜਾਣੇ ਆ। ਮਹਾਰਾਜ, ਮਹਾਰਾਜ, ਇਹੀ ਤੇ ਇਹੀ ਗੱਲ, ਇਹੀ ਫਰਕ ਹੈ ਬਸ। ਦੇਖੋ, ਇੰਡਸਟਰੀ ਮਿਨਿਸਟਰ ਬਣਾਇਆ ਤੁਸੀਂ, ਸੁਣੋ ਮੇਰੀ ਗੱਲ ਗੌਰ ਨਾਲ। ਮੈਂ ਉਦੋਂ ਇਹ ਰੇਸ ਕੀਤਾ ਸੀਗਾ ਕਿ 15 ਕਿਲੋਮੀਟਰ ਤੋਂ ਵਧਾ ਕੇ 50 ਕਿਲੋਮੀਟਰ ਕਰ ਦਿੱਤਾ, ਤੁਸੀਂ 49 ਨਹੀਂ ਕਰ ਸਕਦੇ, ਹਕੀਕਤ ਹੈ, ਲੈ ਕੇ ਦਿਖਾ ਦਿਓ। ਲੇਕਿਨ ਅਸੀਂ ਪੰਜਾਬ ਦੀ ਗੱਲ ਕੀਤੀ ਹੀ ਨਹੀਂ, ਨਾ ਉਦੋਂ ਕੀਤੀ ਨਾ ਅੱਜ ਕਰ ਰਹੇ ਹਾਂ। ਤੁਸੀਂ ਇੰਡਸਟਰੀ ਮਿਨਿਸਟਰ ਹੋ, ਸਪੀਕਰ ਸਾਹਿਬ ਨੂੰ ਬੇਨਤੀ ਕਰਾਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ, ਆਪਣਾ ਹੱਕ ਲਓ ਪੰਜਾਬ ਦਾ। ਪੰਜਾਬ ਦਾ ਕੀ ਹੱਕ ਆ? 540 ਕਿਲੋਮੀਟਰ ਬਾਰਡਰ ਸਾਡਾ। ਇਹ ਮੈਂ 2009 ਚ, ਉਸ ਵੇਲੇ ਪ੍ਰਧਾਨ ਮੰਤਰੀ ਵੀ ਸਾਡੇ ਸੀ, ਮੈਂ ਹਾਰ ਗਿਆ, ਮੈਂ ਫਿਰ ਉਹ ਤੋਂ ਬਾਅਦ ਇੰਟਰਸਟ ਨਹੀਂ ਲਿਆ, ਮੈਂ ਮੰਨਦਾ। ਲੇਕਿਨ ਮੈਂ ਇੱਕ ਮੈਮੋਰੈਂਡਮ ਦਿੱਤਾ ਸੀ ਉਹਨਾਂ ਨੂੰ ਕਿ ਭਾਈ ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਸਾਡੇ ਜਿੰਨੇ ਬਾਰਡਰ ਡਿਸਟ੍ਰਿਕਟ, ਮੈਂ ਸਟੇਟ ਦੀ ਡਿਮਾਂਡ ਨਹੀਂ ਕੀਤੀ, ਤੁਸੀਂ ਕਰ ਲਿਓ। ਮੈਂ ਕਿਹਾ ਵੀ ਲੈ ਕੇ ਜੰਮੂ ਕਸ਼ਮੀਰ, ਪੰਜਾਬ, ਰਾਜਸਥਾਨ ਤੇ ਗੁਜਰਾਤ, ਅਸੀਂ ਪਾਕਿਸਤਾਨ ਨਾਲ ਲੱਗਦੇ ਹਾਂ। ਡੋਨਰ ਸਟੇਟ ਦਾ ਸਟੇਟਸ ਸਾਊਥ ਹੀ ਆਪਣੇ ਇਧਰ ਹੈ, ਚਾਈਨਾ ਦੇ ਲਾਗੇ ਲਾਗੇ ਜਿਹੜੇ ਲੱਗਦੇ ਆ, ਮੇਘਾਲਿਆ, ਅਸਾਮ, ਸਾਰਿਆਂ ਚ ਉਹਨਾਂ ਨੂੰ 10% ਆਫ the budget allocation ਉਹ ਸਟੇਟਾਂ ਨੂੰ ਮਿਲਦੀ ਆ। ਕੀ ਅਸੀਂ ਬਾਰਡਰ ਤੇ ਨਹੀਂ? ਉਹਨਾਂ ਤੇ ਤਾਂ ਰਾਕਟ ਡਿੱਗਿਆ ਨਹੀਂ ਇੱਕ, ਸਾਡੇ ਤੇ ਰਾਕਟ ਵੀ ਡਿੱਗਿਆ। ਸੋ ਲੜਾਈ ਲੜੀ ਆ, ਭਜਦਾ ਨਹੀਂ। ਪਰ ਦੇਖੋ, CLOP ਵੀ ਸਾਡੇ ਕੁਝ ਨਹੀਂ ਕਹਿਣਗੇ ਤੇ ਤੁਸੀਂ ਵੀ ਪਿਆਰ ਜਿਹਾ ਥੋੜਾ ਜਿਹਾ ਜਤਾਓ ਤੇ ਆਪਾਂ ਕੰਮ ਚਲਾਈਏ, ਲੋਕ ਆਪਾਂ ਨੂੰ ਮਾੜਾ
ਠੀਕ, thank you,
Thank you sir.
ਤੇ ਲੜਾਈ ਪੰਜਾਬ ਦੀ ਲੜਨ ਦਾ ਵਾਅਦਾ ਵੀ ਕਰਿਓ।
thank you, thank you ਜੀ ਮੁੱਖ ਮੰਤਰੀ ਸਾਹਿਬ।
ਦੇਖੋ, ਦੇਖੋ, ਤਜਰਬਾ ਤਜਰਬਾ ਹੀ ਹੁੰਦਾ। ਦੇਖੋ ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਨੂੰ ਉਮੀਦ ਹੈ ਕਿ ਹੁਣ ਜਿੰਨਾ ਚਿਰ 2-4 ਮਿੰਟ ਮੈਂ ਹੋਰ ਬੋਲਣਾ ਹੈ, ਮੈਨੂੰ ਉਮੀਦ ਹੈ ਕਿ ਕੋਈ ਅਨਨੈਸੈਸਰੀ ਖੜੇ ਹੋ ਕੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰੂਗਾ ਕੋਈ। ਬੜਾ ਮੁਕੱਦਸ ਹਾਊਸ ਹੈ, ਡਿਬੇਟ ਆਪਣੀ ਪਾਣੀਆਂ ਤੇ ਚੱਲ ਰਹੀ ਹੈ। ਮੈਂ ਇਹੀ ਕਹੀ ਜਾਂਦਾ ਕਿ ਮੁੱਦੇ ਆਪਾਂ ਨੂੰ ਆਹ ਉਠਾਉਣੇ ਚਾਹੀਦੇ ਆ। ਆਪਾਂ ਆਪਸ 'ਚ ਹੀ ਕਿਉਂ ਕਰੀ ਜਾਂਦੇ ਆ? ਸੈਂਟਰ ਵਾਲੇ ਆਪਾਂ ਨੂੰ ਲੜਾ ਕੇ ਆਪ ਖੱਟੀ ਜਾਂਦੇ ਆ। ਸਾਡੀ ਤਾਂ ਲੜਾਈ ਕੋਈ ਨਹੀਂ ਉਹਨਾਂ ਦਾ। ਸਾਡੇ ਤਾਂ ਰਿਸ਼ਤੇਦਾਰੀਆਂ ਨੇ ਹਰਿਆਣੇ ਨਾਲ, ਸਾਡਾ ਪੱਤਣ ਦਾ ਪਾਣੀ ਸਾਂਝਾ ਹੈ। ਤੁਸੀਂ ਨਰਵਾਣੇ ਦਾ, ਟੋਹਾਣੇ ਦਾ, ਜੀਂਦ ਦਾ ਥੱਲੋਂ ਸੈਂਪਲ ਲੈ ਲਓ, ਇਧਰੋਂ ਖਨੌਰੀ ਦਾ, ਪਾਤੜਾਂ ਦਾ, ਮੂਨਕ ਦਾ ਸੈਂਪਲ ਲੈ ਲਓ, ਸੇਮ ਪਾਣੀ ਹੈ ਜੀ। ਇੱਕੋ ਪੱਤਣ ਦਾ ਪਾਣੀ ਪੀਂਦੇ ਆ ਜੀ। ਸਾਨੂੰ ਕਿਉਂ ਲੜਾਈ ਜਾਂਦੇ ਆ ਇਹ ਪਾਣੀਆਂ ਪਿੱਛੇ? ਭਾਈ ਉਧਰੋਂ ਜੇ ਸਾਡੇ ਕੋਲੇ ਆਊਗਾ ਤਾਂ ਠੀਕ ਹੈ। ਹੁਣ ਵਿੱਚ ਸੁੱਖੂ ਜੀ ਆ ਗਏ, ਉਹ ਕਹਿੰਦੇ ਸਾਨੂੰ ਵੀ ਕਹਿੰਦੇ ਹਿੱਸਾ ਦਿਓ, ਨਹੀਂ ਤਾਂ ਅਸੀਂ ਪਾਣੀ ਨਹੀਂ ਦੇਣਾ। ਅਸੀਂ ਕਹਿੰਦੇ ਰੋਕ ਲਓ ਫਿਰ। ਕਿੱਥੇ ਰੋਕਣਗੇ ਜੀ ਉਹ? ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ। ਸ਼ਾਨਨ ਪ੍ਰੋਜੈਕਟ ਦੇ ਪੈਸੇ ਮੰਗਣ ਲੱਗ ਗਏ ਹੁਣ ਉਹ। ਸੁੰਦਰਨਗਰ 'ਚ ਜਿਹੜਾ ਹੈਗਾ ਸ਼ਾਨਨ ਪ੍ਰੋਜੈਕਟ, ਉੱਥੇ CISF ਕਹਿੰਦੇ ਲਾਵਾਂਗੇ ਅਸੀਂ। ਕਾਂਗਰਸ ਸਪੋਰਟ ਕਰ ਰਹੀ ਹੈ ਉਹ ਚ। ਸਰ ਮਿਲੇ ਹੋਏ ਨੇ ਇਹ। ਇਸ ਵਕਤ 240 ਚੋਂ 115 ਕਾਂਗਰਸੀ ਨੇ ਬੀਜੇਪੀ ਚ, ਬਾਕੀ 115 ਰਲੇ ਹੋਏ ਨੇ, 115 ਜਿੱਤੇ ਹੋਏ ਨੇ। ਇਹ ਆਪਸ 'ਚ ਹੀ ਚੱਲੀ ਜਾਂਦਾ ਜੀ ਇਹਨਾਂ ਦਾ ਆਪਸ 'ਚ ਕੰਮ। ਇਹ ਕਹਿੰਦੇ ਤੀਜਾ ਨਾ ਆਵੇ ਕੋਈ, ਇਸੇ ਕਰਕੇ ਕਦੇ ਸਾਨੂੰ ਧਮਕੀਆਂ ਈਡੀ ਦੀਆਂ, ਕਦੇ ਫਲਾਨਾ। ਇਹ ਈਡੀ ਜਿਹੜੀ ਹੈ, ਇਹ ਸਿਰਫ ਉਹਨਾਂ ਸਟੇਟਾਂ 'ਚ ਕਿਉਂ ਆਉਂਦੀ ਹੈ ਜਿੱਥੇ ਨਾਨ ਬੀਜੇਪੀ ਸਰਕਾਰ ਹੈ? ਬੰਗਾਲ 'ਚ ਕਿਉਂ ਜਾਂਦੀ ਹੈ? ਤਮਿਲਨਾਡੂ 'ਚ ਕਿਉਂ ਜਾਂਦੀ ਹੈ? ਝਾਰਖੰਡ 'ਚ ਕਿਉਂ ਜਾਂਦੀ ਹੈ? ਪੰਜਾਬ 'ਚ ਕਿਉਂ ਆਉਂਦੀ ਹੈ? ਬਾਕੀ ਸਾਰਾ ਠੀਕ ਹੈ ਸਰ ਕੰਮ। ਸੋ ਇਸੇ ਕਰਕੇ ਆਪਾਂ ਨੂੰ ਇਹ ਲੜਨਾ ਚਾਹੀਦਾ ਕਿ ਉਹ ਆਪਣੇ ਨਾਲ ਬਦਲਾਖੋਰੀ ਕਰ ਰਹੇ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਅਸੀਂ ਤਾਂ ਨਵੀਂ ਪਾਰਟੀ ਹੈ। ਤੁਹਾਡਾ 1885 ਦੀ ਪਾਰਟੀ ਬਣੀ ਹੋਈ ਹੈ ਜਨਾਬ, 1885 ਦੀ। ਮਤਲਬ ਹੋਈ 12 ਸਾਲ ਦੇ ਸਨ ਤਾਂ, 12 ਸਾਲ ਦਾ ਜਵਾਕ ਤਾਂ ਹਜੇ ਚੰਗੇ ਤਰੀਕੇ ਨਾਲ ਬੋਲਣਾ ਵੀ ਨਹੀਂ ਸਿੱਖਦਾ, ਪਰ ਹੈਗੇ ਚਲੋ ਸੱਤਾ 'ਚ ਆ ਗਏ ਅਸੀਂ, ਹੁਣ ਥੋੜਾ ਬਰਦਾਸ਼ਤ ਕਰ ਲਓ, ਇਹ 'ਚ ਕਿਹੜੀ ਗੱਲ ਹੈ, ਹੈਂ? ਤੇ ਪਰ ਡਿਬੇਟ ਉਹ ਕਰੋ ਇਸ ਹਾਊਸ ਦੇ ਵਿੱਚ ਜਿਹਦੇ ਨਾਲ ਦੇਸ਼ ਦਾ ਫਾਇਦਾ ਹੋਵੇ, ਨਾ ਕਿ ਆਪਸ 'ਚ ਇੱਕ ਦੂਜੇ ਦਾ ਫਾਇਦਾ ਹੋਵੇ। ਵੀ ਅੱਜ ਬਾਜਵਾ ਸਾਹਿਬ ਇੰਨੀ ਵਾਰੀ ਉੱਠੇ, ਕੱਲ ਨੂੰ ਡੱਬੀ ਲੱਗ ਜੂ ਅਖਬਾਰ 'ਚ, ਹਨਾ, ਵੀ ਬਾਜਵਾ ਸਾਹਿਬ ਨੇ ਇੰਨੀ ਵਾਰੀ ਉੱਠ ਕੇ ਮੁੱਖ ਮੰਤਰੀ ਨੂੰ ਭਾਸ਼ਣ ਦੇਣ ਤੋਂ ਰੋਕਿਆ, ਇਹ ਇੰਨੇ ਨਾਲ ਖੁਸ਼ ਹੋ ਜਾਂਦੇ ਆ।